ਦੋਸਤੋ, ਚੰਡੀਗੜ੍ਹ Airport ਭਰਤੀ 2024 ਲਈ ਅੱਜ ਇੱਕ ਹੋਰ ਫਰੈਸ਼ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੋਸਤੋ, ਬਿਲਕੁਲ ਸਿੱਧੀ ਭਰਤੀ ਹੈ ਜੀ, ਨਾ ਤੁਹਾਡਾ ਕੋਈ ਪੇਪਰ ਹੈ, ਨਾ ਕੋਈ ਐਪਲੀਕੇਸ਼ਨ ਫੀਸ ਹੈ ਜੀ। ਦੋਸਤੋ, ਕਿਵੇਂ ਤੁਸੀਂ ਅਪਲਾਈ ਕਰਨਾ ਤੇ ਕੌਣ-ਕੌਣ ਅਪਲਾਈ ਕਰ ਸਕਦਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਦੀ ਬਿਲਕੁਲ ਨਵੀਂ ਭਰਤੀ ਲਈ ਨੋਟੀਫਿਕੇਸ਼ਨ ਆਊਟ ਕਰਤਾ ਗਿਆ ਜੀ। ਸਭ ਤੋਂ ਪਹਿਲਾਂ ਵੀਡੀਓ ਲੈ ਕੇ ਹਾਜ਼ਰ ਹੋ ਚੁੱਕਾ ਜੀ। ਵੱਖ-ਵੱਖ ਪੋਸਟਾਂ ਲਈ ਪੰਜਾਬ ਦੇ ਉਮੀਦਵਾਰ ਅਪਲਾਈ ਕਰ ਸਕਣਗੇ। ਮੁੰਡੇ ਅਤੇ ਕੁੜੀਆਂ ਲਈ ਬਹੁਤ ਹੀ ਵਧੀਆ ਮੌਕਾ ਆ ਚੁੱਕਾ ਜੀ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਅੱਜ ਦੀ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਏਅਰਪੋਰਟ ਸਰਵਿਸ ਲਿਮਟਿਡ ਚੰਡੀਗੜ੍ਹ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਡਾਇਰੈਕਟ ਤੁਹਾਡਾ ਇੰਟਰਵਿਊ ਹੋਵੇਗਾ, ਨਾ ਤੁਹਾਡਾ ਕੋਈ ਪੇਪਰ ਹੈ, ਨਾ ਕੋਈ ਐਪਲੀਕੇਸ਼ਨ ਫੀਸ ਹੈ ਜੀ। ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਹਰ ਇੱਕ ਨਵੀਂ ਭਰਤੀ ਜਾਣਕਾਰੀ ਸਭ ਤੋਂ ਪਹਿਲਾਂ ਪਾਉਣ ਲਈ। ਦੋਸਤੋ, ਪੋਸਟਾਂ ਡਿਟੇਲ ਕੁਝ ਇਸ ਪ੍ਰਕਾਰ ਹੈ ਜੀ। ਇਹ ਪੋਸਟਾਂ ਦੇਹਰਾਦੂਨ ਅਤੇ ਚੰਡੀਗੜ੍ਹ ਵਾਸਤੇ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ। ਆਪਾਂ ਗੱਲ ਕਰਾਂਗੇ ਚੰਡੀਗੜ੍ਹ ਦੀਆਂ। ਪੋਸਟ ਨੰਬਰ 1 ਜੀ, ਜੋ ਚੰਡੀਗੜ੍ਹ ਵਾਸਤੇ ਅਨਾਉਂਸਮੈਂਟ ਕੀਤੀ ਗਈ ਹੈ ਜੀ, ਡਿਪਟੀ ਮੈਨੇਜਰ ਦੀ ਪੋਸਟ ਹੈ ਜੀ ਇੱਕ। ਪੋਸਟ ਨੰਬਰ 2 ਜੀ, ਜੂਨੀਅਰ ਅਫਸਰ ਟੈਕਨੀਕਲ ਦੀ ਪੋਸਟ ਹੈ ਜੀ ਇੱਕ। ਨੈਕਸਟ ਪੋਸਟ ਹੈ ਜੀ, ਕਸਟਮਰ ਸਰਵਿਸ ਐਗਜ਼ੀਕਿਊਟਿਵ ਦੀਆਂ ਪੋਸਟਾਂ ਨੇ 10। ਨੈਕਸਟ ਹੈ ਜੀ, ਜੂਨੀਅਰ ਕਸਟਮਰ ਸਰਵਿਸ ਐਗਜ਼ੀਕਿਊਟਿਵ ਦੀਆਂ 10 ਪੋਸਟਾਂ ਨੇ ਜੀ। ਇਹਨਾਂ ਪੋਸਟਾਂ ਲਈ 16/4/2024 ਤੋਂ 17/4/2024, 9:30 ਵਜੇ ਤੋਂ 12:30 ਵਜੇ ਤੱਕ ਤੁਹਾਡਾ ਇੰਟਰਵਿਊ ਹੋਵੇਗਾ ਜੀ। ਦੋਸਤੋ, ਨੈਕਸਟ ਪੋਸਟਾਂ ਨੇ ਜੀ, ਰੈਂਪ ਸਰਵਿਸ ਐਗਜ਼ੀਕਿਊਟਿਵ ਦੀਆਂ ਪੋਸਟਾਂ ਨੇ ਜੀ 5। ਨੈਕਸਟ ਹੈ ਜੀ, Unity agent cum ramp driver ਦੀਆਂ ਪੋਸਟਾਂ ਨੇ ਜੀ 4। ਨੈਕਸਟ ਹੈ ਜੀ, ਹੈਂਡੀਮੈਨ ਦੀਆਂ ਪੋਸਟਾਂ ਨੇ ਜੀ 5। ਨੈਕਸਟ ਹੈ ਜੀ, ਹੈਂਡੀ ਵੂਮੈਨ ਦੀਆਂ ਪੋਸਟਾਂ ਨੇ ਜੀ 5। ਇਹਨਾਂ ਪੋਸਟਾਂ ਲਈ 18/4/2024 ਤੋਂ 19/4/2024, 9:30 ਵਜੇ ਤੋਂ ਲੈ ਕੇ 12:30 ਵਜੇ ਤੱਕ ਤੁਹਾਡਾ ਇੰਟਰਵਿਊ ਹੋਵੇਗਾ ਜੀ। ਸ੍ਰੀ ਗਣਪਤੀ ਗਾਰਡਨ, ਐਡਰੈਸ ਹੈ ਦੂਨ ਪਬਲਿਕ ਸਕੂਲ ਰੋਡ, ਬਨਿਆਲਾ, ਦੇਹਰਾਦੂਨ ਦੇ ਐਡਰੈਸ ਤੇ ਤੁਸੀਂ ਇੰਟਰਵਿਊ ਲਈ ਪਹੁੰਚਣਾ ਹੋਵੇਗਾ ਜੀ, ਆਪਣੇ ਓਰੀਜਨਲ ਡਾਕੂਮੈਂਟਸ ਲੈ ਕੇ। ਇਹ ਪੋਸਟਾਂ ਕੰਟਰੈਕਟ ਬੇਸ ਤੇ ਅਨਾਉਂਸਮੈਂਟ ਕੀਤੀਆਂ ਗਈਆਂ ਨੇ 3 ਸਾਲ ਵਾਸਤੇ। ਇਹਨਾਂ ਪੋਸਟਾਂ ਲਈ ਜੋ ਵਿੱਦਿਅਕ ਯੋਗਤਾ ਰੱਖੀ ਗਈ ਹੈ, ਕੁਝ ਇਸ ਪ੍ਰਕਾਰ ਹੈ ਜੀ। ਜੋ ਡਿਪਟੀ ਮੈਨੇਜਰ ਦੀਆਂ ਪੋਸਟਾਂ ਅਨਾਉਂਸਮੈਂਟ ਕੀਤੀਆਂ ਗਈਆਂ ਸੀ, ਉਹਨਾਂ ਪੋਸਟਾਂ ਲਈ ਕੁਆਲੀਫਿਕੇਸ਼ਨ ਹੈ ਜੀ, ਗ੍ਰੈਜੂਏਟ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ, 16 ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ ਸੰਬੰਧਿਤ ਫੀਲਡ ਦਾ, ਤਾਂ ਤੁਸੀਂ ਅਪਲਾਈ ਕਰ ਸਕੋਗੇ। 45,000 ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। 55 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਦੋਸਤੋ, ਨੈਕਸਟ ਪੋਸਟ ਹੈ ਜੀ, ਜੂਨੀਅਰ ਅਫਸਰ ਟੈਕਨੀਕਲ ਦੀ ਪੋਸਟ ਹੈ ਜੀ। ਦੋਸਤੋ, ਇਸ ਪੋਸਟ ਲਈ ਕੁਆਲੀਫਿਕੇਸ਼ਨ ਰੱਖੀ ਗਈ ਹੈ ਜੀ, ਫੁੱਲ ਟਾਈਮ ਬੈਚਲਰ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ engineering, mechanical, automobile production, electrical, electronics, communication ਵਿੱਚ, heavy motor vehicle driving licence ਤੁਹਾਡੇ ਕੋਲ ਹੈ, ਤੁਹਾਡੇ ਕੋਲ ਐਕਸਪੀਰੀਅੰਸ ਹੈ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਇਹਨਾਂ ਪੋਸਟਾਂ ਲਈ 29,760 ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ।
28 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ ਅਤੇ ਏਜ ਰਿਲੈਕਸੇਸ਼ਨ ਵੀ ਦਿੱਤਾ ਜਾਵੇਗਾ। OBC ਲਈ 3 ਸਾਲ ਦਾ ਜੀ, SC ST ਲਈ 5 ਸਾਲ ਦਾ ਏਜ ਰਿਲੈਕਸੇਸ਼ਨ ਦਿੱਤਾ ਜਾਵੇਗਾ। ਦੋਸਤੋ, ਨੈਕਸਟ ਪੋਸਟ ਹੈ ਜੀ ਕਸਟਮਰ ਸਰਵਿਸ ਐਗਜ਼ੀਕਿਊਟਿਵ ਦੀ ਪੋਸਟ ਹੈ ਜੀ। ਕੁਆਲੀਫਿਕੇਸ਼ਨ ਹੈ ਜੀ ਗ੍ਰੈਜੂਏਟ ਡਿਗਰੀ ਤੁਸੀਂ ਕੰਪਲੀਟ ਕੀਤੀ ਆ, ਤੁਹਾਡੇ ਕੋਲ ਐਕਸਪੀਰੀਅੰਸ ਹੈ airlines, cargo, airlines ticketing experience ਤੁਹਾਡੇ ਕੋਲ ਹੈ, ਕੰਪਿਊਟਰ ਤੁਹਾਨੂੰ ਜਾਣਕਾਰੀ ਹੈ, ਇੰਗਲਿਸ਼ ਅਤੇ ਹਿੰਦੀ ਤੁਹਾਡੀ ਚੰਗੀ ਹੈ, ਤਾਂ ਤੁਸੀਂ ਅਪਲਾਈ ਕਰ ਸਕੋਗੇ। 24,960 ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। 28 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਣਗੇ। ਜੋ ਨੈਕਸਟ ਪੋਸਟ ਹੈ ਜੀ, ਉਸ ਲਈ ਵੀ ਕੁਆਲੀਫਿਕੇਸ਼ਨ ਸੇਮ ਰੱਖੀ ਗਈ ਹੈ ਜੀ। ਜੋ ਨੈਕਸਟ ਪੋਸਟ ਹੈ ਜੀ, ਰੈਂਪ ਸਰਵਿਸ ਐਗਜ਼ੀਕਿਊਟਿਵ ਦੀ ਪੋਸਟ ਹੈ ਜੀ। ਇਸ ਪੋਸਟ ਲਈ ਕੁਆਲੀਫਿਕੇਸ਼ਨ ਹੈ 3 ਸਾਲਾਂ ਦਾ ਡਿਪਲੋਮਾ ਤੁਸੀਂ ਵੀ ਕੰਪਲੀਟ ਕੀਤਾ ਹੈ mechanical, electrical, production, electronics, automobile ਆਦਿ ਵਿੱਚ 3 ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ, ਤਾਂ ਤੁਸੀਂ ਅਪਲਾਈ ਕਰ ਸਕੋਗੇ। 24,960 ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। 28 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਣਗੇ। ਦੋਸਤੋ, ਨੈਕਸਟ ਪੋਸਟ ਹੈ ਜੀ unity agent cum ramp driver ਦੀ ਪੋਸਟ ਹੈ ਜੀ। 10ਵੀਂ ਤੁਸੀਂ ਪਾਸ ਕੀਤੀ ਹੈ, ਡਰਾਈਵਿੰਗ ਲਾਇਸੈਂਸ ਤੁਹਾਡੇ ਕੋਲ ਹੈ, ਤਾਂ ਤੁਸੀਂ ਅਪਲਾਈ ਕਰ ਸਕੋਗੇ। 21,270 ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। 28 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਣਗੇ। ਨੈਕਸਟ ਪੋਸਟ ਹੈ ਜੀ ਹੈਂਡੀਮੈਨ ਹੈਂਡੀ ਵੂਮੈਨ ਦੀ ਪੋਸਟ ਹੈ ਜੀ। 10ਵੀਂ ਤੁਸੀਂ ਪਾਸ ਕੀਤੀ ਹੈ, ਇੰਗਲਿਸ਼ ਦੀ ਤੁਹਾਨੂੰ ਚੰਗੀ ਨੌਲੇਜ ਹੈ, ਤਾਂ ਤੁਸੀਂ ਅਪਲਾਈ ਕਰ ਸਕੋਗੇ। 18,840 ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। 28 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਣਗੇ। ਨੋਟੀਫਿਕੇਸ਼ਨ ਇੱਕ ਵਾਰ ਚੰਗੀ ਤਰ੍ਹਾਂ ਤੁਸੀਂ ਰੀਡ ਕਰ ਲੈਣਾ ਜੀ। ਇਹਨਾਂ ਪੋਸਟਾਂ ਲਈ ਜੋ ਫਿਜ਼ੀਕਲ ਟੈਸਟ ਵਗੈਰਾ ਤੁਹਾਡਾ ਲਿਆ ਜਾਵੇਗਾ, ਉਹਦੀ ਜਾਣਕਾਰੀ ਇੱਥੇ ਮੈਂਸ਼ਨ ਕੀਤੀ ਗਈ ਹੈ ਜੀ, ਇੱਥੋਂ ਤੁਸੀਂ ਦੇਖ ਸਕੋਗੇ। ਇਹਨਾਂ ਪੋਸਟਾਂ ਲਈ ਜੋ ਐਪਲੀਕੇਸ਼ਨ ਫੀਸ ਰੱਖੀ ਗਈ ਹੈ, ਉਹ ਰੱਖੀ ਗਈ ਹੈ 500 ਰੁਪਇਆ, ਜਿਹਦਾ ਤੁਸੀਂ ਬਣਾਉਣਾ ਜੀ ਡਿਮਾਂਡ ਡਰਾਫਟ। ਡਿਮਾਂਡ ਡਰਾਫਟ ਤੁਸੀਂ ਬਣਾਉਣਾ ਜੀ ਏਅਰਪੋਰਟ ਸਰਵਿਸ ਲਿਮਟਿਡ ਦੇ ਨਾਂ ਤੇ ਬਣਾਉਣਾ ਹੋਵੇਗਾ, ਮੁੰਬਈ ਦੇ ਨਾਂ ਤੇ। ਇਹ ਇੰਟਰਵਿਊ ਦੇ ਟਾਈਮ ਤੁਸੀਂ ਆਪਣੇ ਨਾਲ ਲੈ ਕੇ ਜਾਣਾ ਜ਼ਰੂਰੀ ਹੋਵੇਗਾ ਜੀ। ਇੱਕ ਵਾਰ ਨੋਟੀਫਿਕੇਸ਼ਨ ਚੰਗੀ ਤਰ੍ਹਾਂ ਤੁਸੀਂ ਰੀਡ ਕਰ ਲੈਣਾ ਜੀ। ਰੀਡ ਕਰਨ ਤੋਂ ਬਾਅਦ ਤੁਸੀਂ ਇੰਟਰਵਿਊ ਲਈ ਜਾਣਾ ਹੋਵੇਗਾ ਜੀ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।